ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਲਵਪ੍ਰੀਤ ਦੇ ਘਰੋਂ ਵੀਡੀਓ ਬਣਾਉਣ ਲੱਗੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡੀ ਸਪੋਰਟ ਦੇ ਸਦਕਾ ਹੀ ਆਪਾਂ ਇਹ ਚੈਨਲ ਸ਼ੁਰੂ ਕੀਤਾ। ਜਿਹੜੇ ਵੀਰ ਫੇਸਬੁੱਕ ਪੇਜ ਤੇ ਦੇਖ ਰਹੇ ਆ, ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਲਾਈਕ ਕਰ ਦਿਓ। ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਕਰਾਉਂਦੇ ਆ ਵੱਛੀਆਂ ਪ੍ਰਤੀ, ਲੈਂਦੇ ਆ ਡਿਟੇਲ, ਕਰਦੇ ਆ ਬਾਈ ਦੇ ਨਾਲ ਗੱਲਬਾਤ, ਕਿੰਨੇ ਨਗ ਆ, ਕਿੰਨੀ ਇਹਨਾਂ ਦੀ ਉਮਰ ਆ। ਤੇ ਆਜੋ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਐਡਰੈਸ ਕਨਫਰਮ ਕਰਿਓ ਜੀ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਾਈ, ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ ਆ, ਤੇ ਡੇਢ ਕਿਲੋਮੀਟਰ ਆਪਣੇ ਆ ਬਾਜਾਖਾਨਾ ਤੋਂ ਬਰਨਾਲਾ ਰੋਡ ਆ ਬਾਈ।
ਹਾਂਜੀ ਹਾਂਜੀ, ਠੀਕ ਹੈ ਜੀ। ਭਗਤਾ ਬਰਗਾੜੀ ਤੇ ਇੱਕ ਰੋਡ ਲੰਘਦਾ। ਠੀਕ ਹੈ, ਬਾਈ ਦਾ ਖੇਤਾਂ 'ਚ ਹੀ ਘਰ ਆ, ਪਿੱਛੇ ਹਟਮਾ ਸਿਰਗੇ ਵਾਲੀ ਸੜਕ ਤੇ ਘਰ ਆ ਬਾਈ ਦਾ।
ਹਾਂਜੀ, ਸਿਰਗੀ ਵਾਲੀ ਸੜਕ ਤੇ ਘਰ ਆ ਬਾਈ।
ਤੇ ਬਾਈ ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ ਬਾਈ।
ਹਾਂਜੀ, ਠੀਕ ਹੈ ਜੀ। ਤੇ ਕਿੰਨੇ ਨਗ ਆ ਬਾਈ ਅੱਜ ਆਪਣੇ ਕੋਲੇ?
ਬਈ ਚਾਰ ਵੱਛੀਆਂ ਅੱਜ
ਚਾਰ ਵੱਛੀਆਂ। ਤੇ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਧੀਆ ਰਿਸਪੌਂਸ ਰਿਹਾ ਬਾਈ?
ਬਈ। ਯਾਰ ਬਹੁਤ ਭਰਾਵਾਂ ਦਾ ਪਿਆਰ ਆ ਹਨਾ, ਤੇ ਵਿਚਾਰੇ ਜਿਹੜੇ ਆਪਾਂ ਨੂੰ ਇੰਨਾ ਸਹਿਯੋਗ ਦਿੰਦੇ ਆ ਹਨਾ, ਤੇਰੇ ਸਹਿਯੋਗ ਨਾਲ ਤੇ ਬਈ ਦੂਜੇ ਹਨਾ ਜਿਹੜੇ ਬਈ ਆਪਾਂ ਤੋਂ ਮਾਲ ਲੈ ਕੇ ਆਉਂਦੇ, ਉਹਨਾਂ ਦੇ ਸਹਿਯੋਗ ਨਾਲ ਆਪਣਾ ਮਾਲ ਚਲੋ ਵਿਕੀ ਜਾਂਦਾ।
ਠੀਕ ਹੈ ਜੀ। ਹਾਂਜੀ, ਸਹੀ ਗੱਲ, ਸਹੀ ਗੱਲ ਆ ਬਾਈ, ਇਹ ਤਾਂ ਹੈ, ਸਾਰਿਆਂ ਦੇ ਇੱਕ ਦੂਜੇ ਦੇ ਭਰਾਵਾਂ ਦੇ ਨਾਲ ਹੀ ਹੈ।
ਹਾਂ ਹਾਂਜੀ,
ਤੇ ਅੱਜ ਦਾ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਬਾਈ ਆਪਣੇ ਕੋਲ?
ਚਾਰ ਵੱਛੀਆਂ ਬਈ।
ਚਾਰ ਵੱਛੀਆਂ।
ਹਾਂਜੀ,
ਜਿਹੜੀ ਪਹਿਲੇ ਨੰਬਰ ਤੇ ਬਾਈ ਬਹੁਤ ਸੋਹਣੀ ਵੱਛੀ ਦਿੰਦੀ ਆ, ਉੱਚ ਵੱਡੇ ਕੱਦ ਕਾਠ ਦੀ, ਇਹਦੀ ਕਿੰਨੀ ਉਮਰ ਆ?
ਇਹ ਅੱਠ ਮਹੀਨੇ ਤੇ ਬਈ ਤੇਈਆਂ ਦਿਨਾਂ ਦੀ ਵੱਛੀ ਆ ਬਈ।
ਅੱਠ ਮਹੀਨੇ ਤੇ ਤੇਈਆਂ ਦਿਨਾਂ ਦੀ ਉਮਰ ਆ, ਖੀਰ ਗੋਈ ਹੈ ਜਾਣੀ ਕਿ ਹਜੇ ਤਾਂ।
ਹਾਂ ਬਈ,
ਵੱਛੀ ਮਾੜੀ ਚੈੱਕ ਹੀ ਕਰਾ ਦਿਓ ਦੰਦ ਪਹਿਲਾਂ।
ਇੱਕ ਮਿੰਟ ਬਈ ਖੋਲ ਲਈਏ,
ਖੋਲ ਲਓ ਜੀ। ਬਹੁਤ ਸੋਹਣੇ ਰੰਗ ਰੂਪ ਦੀ ਵੱਛੀ ਹੈ ਤੇ ਚੰਗੀ ਜਾਤ ਪਾਤ ਵਾਲੀ ਹੈ, ਵਧੀਆ। ਅੱਠ ਅੱਠ ਮਹੀਨੇ ਅੱਠ ਮਹੀਨੇ ਤੇ ਤੇਈਆਂ ਦਿਨਾਂ ਦੀ ਬਾਈ ਨੇ ਉਮਰ ਦੱਸੀ ਇਹਦੀ।
ਬਾਕੀ ਕੁਆਲਿਟੀ ਦਿਖਾ ਦਿਓ ਵੀਰੇ। ਦੇਖੀ
ਤੇ ਰੰਗ ਪ੍ਰਿੰਟ ਬਹੁਤ ਸੋਹਣਾ।
ਇੱਕ ਮਿੰਟ, ਆਪਾਂ ਉੱਥੇ ਲਿਆ ਕੇ ਦਿਖਾ ਦਿੰਦੇ ਆ ਬਈ।
ਲੈ ਚੱਲੋ ਜੀ।
ਹਾਂ
ਤੇ ਵਧੀਆ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਤੇ ਪਿੱਠ ਪੁੜਿਆਂ ਦੀ ਬਣਾਵਟ ਬਹੁਤ ਚੰਗੀ ਹੈ। ਤੇ ਚਾਰ ਹੀ ਥਣ, ਫੋੜ ਛਾਂਗ ਭੋਰਾ ਨਹੀਂ, ਤੇ ਵਧੀਆ ਤੋਰਾ ਤਾਰਾ ਇੱਕ ਨੰਬਰ ਘੋੜੀ ਵਰਗੀ ਆ। ਤੇ ਵੱਛੀ ਦੀ ਫੇਸ ਕੁਆਲਿਟੀ ਤੇ ਚੰਗੀ ਜਾਤ ਵਾਲੀ ਹੈ, ਰੰਗ ਰੂਪ ਬਹੁਤ ਸੋਹਣਾ। ਬਾਕੀ ਜਿਹੜੀ ਪਿੱਠ ਪੁੜਿਆਂ ਦੀ ਬਣਾਵਟ ਆ ਬਹੁਤ ਚੰਗੀ ਆ। ਬਾਕੀ ਉੱਪਰੋਂ ਜਮਾਂ ਬਿਲਕੁਲ ਸਟੇਟ ਆ। ਤੇ ਫੇਸ ਕੁਆਲਿਟੀ ਕਰੋ ਚੈੱਕ। ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵਹਿੜ ਆ, ਬਹੁਤ ਸੋਹਣੀ ਫੇਸ ਕੁਆਲਿਟੀ ਹੈ ਤੇ ਖੜਨੀ ਖੁੜਨੀ ਵੱਛੀ ਦੀ ਕਿਆ ਬਾਤਾਂ ਹੀ ਆ।
ਦੇਖੋ ਬਈ, ਕੁਆਲਿਟੀ ਦਿਖਾ ਦੇ ਬਈ ਵੱਛੀ ਦੀ।
ਅੱਠ ਮਹੀਨੇ ਤੇ ਤੇਈਆਂ ਦਿਨਾਂ ਦੀ ਉਮਰ ਦੱਸਿਆ ਬਾਈ ਹਨਾ।
ਹਾਂਜੀ ਹਾਂ ਹਾਂ ਹਾਂ।
ਤੇ ਬਾਈ ਆਪਾਂ ਦੰਦ ਕਰਾ ਦਈਏ ਚੈੱਕ। ਲਿਆ, ਖੀਰੀ ਵੱਛੀ ਆ ਬਾਈ ਕਹਿੰਦਾ, ਤੇ ਦੰਦਾਂ ਦੀ ਆਪਾਂ ਚੈੱਕ ਕਰਾ ਦਿੰਦੇ ਆ।
ਬਾਕੀ ਬਈ ਦੰਦਾਂ ਚ ਐ ਨਹੀਂ ਵੀ ਵਿਰਲ ਆ ਗਈ ਬਈ, ਦੇਖੋ ਕੋਈ ਵਿਰਲ ਨਹੀਂ।
ਦੇਖੋ ਜੀ, ਜਮਾਂ ਬਰੀਕ ਬਰੀਕ ਦੰਦ ਆ, ਦੁੱਧ ਦੰਦ ਆ ਹਜੇ ਤਾਂ।
ਹਾਂਜੀ, ਤੇ ਚਾਰ ਹੀ ਥਣ।
ਤੇ ਬਾਕੀ ਉਮਰ, ਬਾਕੀ ਵੱਛੀ ਦੀ ਜਿਹੜੇ ਬਾਡੀ ਬਣਤਰ ਆ ਬਹੁਤ ਸੋਹਣੀ ਆ, ਬਾਡੀ weight ਵੀ ਬਹੁਤ ਸੋਹਣਾ।
ਹਾਂ, ਬਾਕੀ ਹਾਈਟ ਦਿਖਾ ਦੇ ਬਾਈ, ਕੱਛ ਤੱਕ ਆਉਂਦੀ ਆਪਣੇ।
ਜਿਹੜੇ ਸਾਨੂੰ ਉਮਰ ਆ ਬਾਈ ਦੀ ਦੱਸੀ ਅੱਠ ਮਹੀਨੇ ਤੇ ਤੇਈਆਂ ਦਿਨਾਂ ਦੀ, ਬਾਈ ਦੇ ਕੱਛ ਤੱਕ ਆਉਂਦੀ ਆ।
ਹਾਂ, ਬਾਕੀ ਇਹ ਥਣ ਦਿਖਾਈ, ਆਪਾਂ ਤੁਹਾਨੂੰ ਬੰਨ ਕੇ ਦਿਖਾ ਦਿੰਨੇ ਆ।
ਹਾਂ, ਪੂਰੀ ਕੱਦ ਕਾਠ ਵਾਲੀ ਆ। ਹਾਂ, ਲੈ ਚੱਲੋ ਬਾਈ।
ਇੱਥੇ ਬਈ ਖੁੱਡੀਆਂ ਫਿਰਦੀਆਂ ਆਈਆਂ ਤਾਂ ਥੋੜਾ ਡਰਦੀਆਂ ਹੋਏ ਕੋਈ ਤੱਕ ਨਿਸ਼ਾਨ ਵੀ ਦਿਖਾ ਦੇ ਬਈ, ਕਈ ਵਾਰੀ ਅਗਲਾ ਕਹਿੰਦਾ ਹੁੰਦਾ ਹੈ।
ਹਾਂ, ਕੋਈ ਨਿਸ਼ਾਨ ਹੀ ਹੈ ਨਹੀਂ ਧੌਣ ਤੇ ਕੋਈ ਰੱਸੇ ਦਾ ਜਾਂ ਕੋਈ ਸੰਗਲ ਦਾ।
ਹਾਂ ਬਈ, ਆ ਹੁਣ ਜਿੱਥੇ ਰੱਸਾ ਪਾਇਆ ਉੱਥੇ ਜ਼ਰੂਰ ਆ ਹੁਣ ਬਈ ਤਲਿਆ ਰਾਹ ਲੜਾਈਆਂ ਬੜੀਆਂ।
ਤੇ ਹਾਂ, ਹੁਣ ਤਾਂ ਉਹ ਤਾਂ ਹੈ, ਸਹੀ ਸਹੀ ਗੱਲ ਆ ਬਾਈ।
ਹਾਂ, ਬਾਕੀ ਆ ਬਾਈ ਫੇਸ ਕੁਆਲਿਟੀ ਦਿਖਾਈ ਬੱਚੀ
ਲੈ ਚੱਲੋ ਜੀ। ਫੇਸ ਕੁਆਲਿਟੀ ਦੁਬਾਰਾ ਕਰੋ ਚੈੱਕ, ਬਹੁਤ ਸੋਹਣੀ ਫੇਸ ਕੁਆਲਿਟੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੈੜ ਆ, ਬਹੁਤ ਸੋਹਣੀ ਫੇਸ ਕੁਆਲਿਟੀ ਆ।
ਦੇਖੋ।
ਬਾਕੀ ਬਾਡੀ ਬਣਤਰ ਬਹੁਤ ਸੋਹਣੀ ਆ ਵੈੜ ਦੀ, ਰੰਗ ਰੂਪ ਬਹੁਤ ਚੰਗਾ, ਚੰਗੀ ਜਾਤ ਵਾਲੀ ਆ। ਤੇ ਬਾਈ ਫਿਰ ਇਹਨਾਂ ਦੇ ਰੇਟ ਆ ਜਿਹੜੇ ਉਹ ਆਪਾਂ
ਬਈ ਆਪਾਂ ਐਂਡ ਤੇ ਚਾਰਾਂ ਵੱਛੀਆਂ ਦਾ ਇਕੱਠੇ ਹੀ ਦੱਸ ਦਾਂਗੇ।
ਠੀਕ ਠੀਕ ਹੈ ਜੀ। ਬਾਈ ਕਹਿੰਦਾ ਵੀ ਡਿਮਾਂਡ ਆ ਜਿਹੜੀ ਇਹਨਾਂ ਦੀ ਆਪਾਂ ਚਾਰਾਂ ਦੀ ਐਂਡ ਤੇ ਦੱਸਾਂਗੇ। ਸਾਰੀ ਵੀਡੀਓ ਵੇਖੋ ਆਪਣੀ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਆ ਕਰੋ ਜਰੂਰ। ਬਹੁਤ ਸੋਹਣੀ ਵੈੜ ਦੀ ਤੋਰਾ ਤਾਰਾ ਇੱਕ ਨੰਬਰ ਆ ਤੇ ਥਣਾ ਥਣਾ ਦਾ ਬ- ਦਿਖਾਉਂਦੇ ਆਪਾਂ ਤੁਹਾਨੂੰ ਗੈਪ ਗੂਪ ਬਹੁਤ ਸੋਹਣਾ ਇਹਦਾ, ਕੱਲਾ ਕੱਲਾ ਥਣ, ਫੋੜ ਛਾਂ ਕੋਈ ਨਹੀਂ ਤੇ ਵਧੀਆ ਮੋਟੇ ਮੋਟੇ ਥਣ ਆ, ਚਾਰੇ ਥਣ ਬੇਰਾਂ ਵਰਗੇ ਮੋਟੇ ਮੋਟੇ ਆ ਤੇ ਵਧੀਆ ਜਾਤ ਪਾਤ ਆ।
ਆ ਦੇਖਣਾ ਹੀ ਬਈ, ਹੁਣ ਦਿਖਾ। ਆ ਅਗਲਾ ਕਹਿ ਦਿੰਦਾ ਬਈ ਉਹੀ ਕਹਿੰਦਾ ਖੜਨੀ, ਦੇਖਿਓ ਬਈ ਚਾਰ ਹੀ ਥਣ ਵੇਖਿਓ।
ਹਾਂਜੀ, ਸਹੀ ਗੱਲ ਆ ਬਾਈ। ਨਹੀਂ, ਚਾਰ ਹੀ ਥਾਣਾ ਤੇ ਪੂਰੀ ਐ ਹੁਣੇ ਗਿੱਠ ਗਿੱਠ ਦੀ ਵਿੱਥ ਆ ਬਾਈ, ਪਿਛਲੇ ਥਣਾਂ 'ਚ ਪੂਰੀ ਵਿੱਥ ਆ।
ਹਾਂ, ਬਾਕੀ ਐਂ ਲੱਗਦਾ ਬਈ ਪੂਰਾ ਫੁੱਟ ਫੁੱਟ ਤੇ ਥਣ ਲੱਗਿਆ, ਥਣ ਪੂਰਾ ਵਧੀਆ ਚਵਾਈ ਵਾਲਾ ਕੱਢਣਾ ਬੱਚੀ ਨੇ।
ਹਾਂ, ਜਿਹੜੀ ਪੁੜਿਆਂ ਪੜਿਆਂ ਦੀ ਚੜਾਈ ਆ ਕਰੋ ਨੋਟ ਕਰੋ, ਬਹੁਤ ਸੋਹਣੀ ਪੁੜਿਆਂ ਪੜਿਆਂ ਦੀ ਬਹੁਤ ਚੜਾਈ ਆ ਤੇ ਪੂਰੀਆਂ ਗੱਭਣਾਂ ਵਾਂਗੂ ਵਲ ਪੈਂਦੇ ਆ ਝੋਲੀ 'ਚ।
ਵੇਖੀ ਬਈ, ਦੇਖ ਵੇਖੀ ਆ ਕੀ ਲੈ ਥਣ ਵੇਖ। ਹਾਂ ਬਈ, ਬਾਕੀ ਕੁਆਲਿਟੀ ਦਾ ਆਹੀ ਹੁੰਦਾ ਹਜੇ।
ਬਹੁਤ ਕੁਆਲਿਟੀ, ਸਹੀ ਗੱਲ ਆ ਬਾਈ,
ਬਾਕੀ ਬਈ ਆ ਵੇਖ ਦੁੱਧ ਵਾਲੀ ਲੋਈ ਹੋਈ, ਕਈ ਵਾਰੀ ਅਗਲਾ ਕਹਿੰਦਾ ਵੀ ਪੱਕੜ ਦੀ ਵੱਛੀ ਨਹੀਂ। ਆ ਵੇਖੀ ਸਾਈਕਲ ਮਰੋੜੀ ਹੈਗੀ।
ਸਹੀ ਗੱਲ ਆ ਬਾਈ। ਦੁੱਧ ਵਾਲਾ ਲੂਈ ਆ, ਊਂ ਹੀ ਦੱਸਦੀ ਆ, ਉਮਰ ਹੀ ਦੱਸਦੀ ਆ ਬੱਚੇ ਦੀ ਵੀ ਛੋਟੀ ਉਮਰ ਦਾ ਬੱਚਾ ਹਜੇ।
ਹਾਂ ਹਾਂ,
ਤੇ ਜਿਹੜੀ ਦੋ ਨੰਬਰ ਤੇ ਬਾਈ ਵੱਛੀ ਦੀਂਦੀ ਆ, ਬਹੁਤ ਸੋਹਣੀ, ਇਹ ਵੀ ਚਮਕ ਦਮਕ ਇਹਦੀ ਵੀ ਬਹੁਤ ਵਧੀਆ।
ਬਾਕੀ ਹਾਈਟ ਹੂਟ ਪੂਰੀ ਚੰਗੀ ਆ। ਵੇਖੋ ਜੀ,
ਇਹਦੀ ਕਿੰਨੀ ਉਮਰ ਆ?
ਇਹ ਬਈ ਹੈਗੀ ਅੱਠ ਮਹੀਨੇ ਤੇ ਸੱਤ ਦਿਨਾਂ ਦੀ ਹੈ ਇਹ ਵੱਛੀ।
ਅੱਠ ਮਹੀਨੇ ਤੇ ਸੱਤਾਂ ਦਿਨਾਂ ਦੀ ਇਹ।
ਹਾਂ ਬਈ, ਹਾਂ
ਠੀਕ ਹੈ ਜੀ, ਇਹਨੂੰ ਬਾਹਰ ਖੋਲ ਕੇ ਬਾਈ ਉਧਰ ਲੈ ਚੱਲ ਗਏ।
ਹਾਂ ਹਾਂ ਬਈ।
ਇਹਦੀ ਵੀ ਝੋਲੀ ਝਾਲੀ ਗੱਭਣਾ ਵਰਗੀ ਹੈ ਤੇ ਇਹਦੇ ਬਾਈ ਮਾੜਾ ਜਿਹਾ ਇੱਕ ਟਮਕਣਾ ਜਿਹਾ ਦੀਂਦਾ ਹੈ ਨਾ।
ਬਈ ਇਹਦੇ ਮਾੜੀ ਜਿਹੀ ਫੋਟ ਹੈਗੀ ਆ।
ਹਾਂ, ਬਾਈ ਕਹਿੰਦਾ ਵੀ ਆਪਾਂ ਜਿਹੜੀ ਗੱਲ ਹੈਗੀ ਆ ਵੀ ਦੱਸ ਦਿੰਨੇ ਆ ਪਹਿਲਾਂ ਵੀ ਮਾੜਾ ਜਿਹਾ ਟਮਕਣਾ ਜਾਂ ਵਿਚਾਲੇ ਥਣਾਂ ਦੇ ਤੇ ਦੂਜੇ ਚਾਰ ਹੀ ਥਣ ਆ, ਦੁੱਧ ਵਾਲੇ ਚਾਰ ਹੀ ਥਣ, ਮੋਟੇ ਮੋਟੇ ਥਣ। ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਬੋਦੀ ਵਾਲੀ ਵਹਿੜ ਆ ਵਾਕਈ।
ਦੇਖੀ ਬਈ ਕੁਆਲਿਟੀ, ਅਗਲਾ ਕਹਿੰਦਾ ਛੋਟਾ ਜਿਹਾ ਮੂੰਹ ਆ ਬਈ। ਵੇਖ
ਤੇ ਦੇਖੋ ਜੀ, ਬਹੁਤ ਸੋਹਣੀ ਨਸ ਚੰਗੀ ਨਸਲ ਦੀ ਜਾਤ ਦੀ ਵੱਛੀ ਆ, ਖੜਨੀ ਖੁੜਨੀ ਬਾਕੀ ਉੱਪਰੋਂ ਸਟੇਟ ਆ।
ਖੜਨੀ ਖੁੜਨੀ ਵੱਛੀ ਚੈੱਕ ਕਰੋ। ਹਾਂ ਕਿ ਬਈ ਤਾਂ ਤੋਂ ਪਿੱਠ ਬੜਾ ਦਿਖਾ।
ਪਿੱਠ ਪੁੜਿਆਂ ਦੀ ਦੇਖੋ ਜੀ, ਪੂਰੀ ਐ ਚੌੜੇ ਪਿੱਠ ਪੁੜੇ ਦੀ ਆ, ਖੁੱਲੇ ਹੱਡ ਪੈਰਾਂ ਦੀ ਤੇ ਵਧੀਆ ਕੱਦ ਕਾਠ ਆ।
ਆਖ ਬਈ ਫੁੱਟ ਤੋਂ ਵੱਧ ਹੋਊ ਹੁਣ
ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ ਆ ਅੱਠ ਮਹੀਨੇ ਤੇ ਕਿੰਨੇ ਦਿਨ, ਸੱਤਾਂ ਦਿਨਾਂ ਦੀ ਵੱਛੀ ਆ ਜੀ।
ਸੱਤਾਂ ਦਿਨਾਂ ਦੀ
ਬਹੁਤ ਸੋਹਣੀ ਖੀਰਾ ਹੀ ਇਹ ਵੀ ਬੱਚਾ ਬਾਈ, ਇਹਦੇ ਵੀ ਦੰਦ ਇਹਦੇ ਵੀ ਦੰਦ ਕਰਾ ਦੇ ਚੈੱਕ।
ਖੀਰੀ ਬਈ।
ਦੇਖੋ ਜੀ, ਚਾ ਦੇਖੋ ਪੂਰਾ ਐ ਜਮਾ ਪੂਰੀ ਬਿਰਲ ਵੀ ਨਹੀਂ ਪਾਈ ਥਣ ਦੰਦਾਂ 'ਚ। ਬਾਕੀ ਬੋਡੀ weight ਆ ਜਿਹੜਾ ਬਹੁਤ ਸੋਹਣਾ ਤੇ ਘੋੜੀ ਵਰਗੀ ਆ, ਨੱਚਦੀ ਫਿਰਦੀ ਆ। ਬਗਈ ਕਹਿੰਦਾ ਖੁੱਲੀਆਂ ਹੀ ਆਈਆਂ ਫਾਰਮ ਚੋਂ, ਕੋਈ ਧੌਣ ਤੇ ਕੋਈ ਸੰਗਲ ਰੱਸੇ ਦਾ ਕੋਈ ਨਿਸ਼ਾਨ ਨਹੀਂਗਾ ਤੇ ਖੁੱਲੀਆਂ ਹੀ ਆਈਆਂ ਕਰਕੇ ਥੋੜੀ ਚੌੜ ਕਰਦੇ ਆ ਪਸ਼ੂ।
ਬਾਕੀ ਬਈ ਕੋਈ ਸਰੀਰ ਤੋਂ ਗੰਢ ਮਰੋੜੀ ਹੋਵੇ ਜੀ ਹੋਵੇ ਆਪਾਂ ਜ਼ਿੰਮੇਵਾਰ ਆ। ਨਹੀਂ ਨਹੀਂ ਬਈ ਯਾਰ, ਐ ਨਹੀਂ ਆਪਾਂ ਉਹੀ ਕਹਿੰਦਾ। ਵੇਖੀ ਬਈ, ਦਿਖਾਈ।
ਹਾਂਜੀ, ਕੋਈ ਨਿਸ਼ਾਨ ਨਹੀਂਗਾ ਧੌਣ ਤੇ, ਨਾ ਕੋਈ ਸੰਗਲ ਦਾ ਰੱਸੇ ਦਾ।
ਹਾਂ
ਤੇ ਪਿੱਠ ਪੁੜਿਆਂ ਦੀ ਬਣਾਵਟ ਚੰਗੀ ਆ, ਵਧੀਆ ਖੁੱਲੇ ਹੱਡ ਪੈਰਾਂ ਦੀ ਆ, ਉੱਚੇ ਵੱਡੇ ਕੱਦ ਕਾਠ ਦੀ ਆ। ਲੈ ਚੱਲ ਬਾਈ, ਚੰਗੀ ਚਮਕ ਦਮਕ ਬਹੁਤ ਸੋਹਣੀ ਆ ਵੱਛੀ 'ਚ, ਚੰਗੀ ਜਾਤ ਵਾਲੀ ਵੱਛੀ ਆ।
ਬਾਕੀ ਬਈ ਨਖਰਾ ਨੁਖਰਾ ਦੇਖ ਵੱਛੀ ਦਾ।
ਹਾਂ ਬਾਈ, ਝੋਲੀ ਝਾਲੀ ਦੇਖੋ ਜੀ, ਗੱਭਣ ਵਾਲੀ ਝੋਲੀ ਲਈ ਫਿਰਦੀ ਆ ਮਾਂ ਦੀ ਧੀ, ਜਿਵੇਂ ਤਿੰਨਾਂ ਚੌਂ ਮਹੀਨੇ ਦੀ ਗੱਭਣ ਹੁੰਦੀ ਆ, ਇਸ ਤਰ੍ਹਾਂ ਦੀ ਝੋਲੀ ਆ।
ਹਾਂ
ਤੇ ਚਾਰ ਹੀ ਥਣ ਆ, ਫੋੜ ਸੰਗ ਮਾੜਾ ਜਿਹਾ ਟੌਂਕਣਾ ਜਿਹਾ ਕੱਲਾ, ਉਹਦਾ ਕੋਈ ਏਡਾ ਬਾਹਲਾ ਹੁੰਦਾ ਨਹੀਂ, ਉਹ ਤਾਂ ਵਿਚਾਲੇ ਜੇ ਆ।
ਬਈ ਕਿਉਂਕਿ ਯਾਰ ਪਤਾ ਕੀ ਚੱਕਰ ਆ, ਆਪਾਂ ਕਾਸ ਤੋਂ ਦਿਖਾਉਣੇ ਆ, ਇੱਥੇ ਅਗੇ ਅਗਲਾ ਆ ਕੇ ਕਹਿੰਦਾ ਯਾਰ ਇਹ ਦੱਸਿਆ ਨਹੀਂ, ਆਪਣਾ ਦੱਸਣਾ ਫਰਜ਼ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਇਹ ਤਾਂ ਹੈ। ਅਗਲਾ ਕਹਿੰਦਾ ਇੱਥੇ ਆ ਕੇ ਗੱਲ ਹੋਰ ਨਿਕਲ ਗਈ, ਤੇ ਜਿਹੜੀ ਗੱਲ ਵੀਡੀਓ ਦੇ ਵਿੱਚ ਉਹੀ ਇੱਥੇ ਆਏ ਤੋਂ ਨਿਕਲਣੀ ਆ, ਕੋਈ ਆਏ ਨਹੀਂ ਵੀ।
ਹਾਂ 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 ਬਈ, ਕਿਉਂਕਿ ਆਪਾਂ ਨਾ ਇੱਕ ਵੀ ਐਂ ਹੁੰਦਾ, ਹੁਣ ਕਈ ਵੀਰ ਆਪਾਂ ਨੂੰ ਤੇਰੇ ਸਾਹਮਣੇ ਆ ਬਈ, ਤੇਰੀ ਵੀਡੀਓ ਤੇ ਹਨਾ ਆਨਲਾਈਨ ਹੀ ਮੰਗਾ ਲੈਂਦੇ ਆ, ਦੇਖਣ ਵੀ ਨਹੀਂ ਆਉਂਦੇ।
ਹਾਂਜੀ, ਸਹੀ ਗੱਲ ਆ ਬਾਈ, ਵਿਸ਼ਵਾਸ ਵੀ ਹੁੰਦਾ ਬਾਈ, ਵਿਸ਼ਵਾਸ ਦੀ ਗੱਲ ਹੈ ਨਾ।
ਬਈ ਦੋ ਵੱਛੀਆਂ ਇੱਕੋ ਹਾਈਟ ਦੀਆਂ, ਇੱਕ ਵੱਛੀ ਵੱਡੀ ਆ ਇਹ।
ਹਾਂ, ਜਿਹੜੀ ਪਹਿਲੇ ਪਹਿਲੇ ਨੰਬਰ ਤੇ ਤੇ ਦੋ ਨੰਬਰ ਤੇ ਵੱਛੀ ਹੈ, ਇੱਕੋ ਮੇਲ ਦੀਆਂ ਵੱਛੀਆਂ, ਤੇ ਜਿਹੜੀਆਂ ਦੂਜੀਆਂ ਹੈਗੀਆਂ ਉਹ ਦੋ ਇੱਕੋ ਮੇਲ ਦੀਆਂ ਵੱਛੀਆਂ।
ਹਾਂ ਹਾਂ ਬਈ, ਇੱਕੋ ਮੇਲ ਦੀਆਂ। ਹਾਂ ਹਾਂ ਹਾਂ, ਨਹੀਂ ਨਹੀਂ, ਇਹ ਬਈ ਥੋੜੀ ਜਿਹੀ ਵੱਡੀ ਆ ਉਹ ਦੂਜੀ ਵੱਛੀ ਨਾਲੋਂ।
ਬਹੁਤ ਸੋਹਣਾ ਰੰਗ ਰੂਪ ਦੀ ਵੱਛੀ ਆ। ਜਿਹੜੀ ਆ ਤਿੰਨ ਨੰਬਰ ਤੇ ਬਾਈ ਬੱਚਾ ਗਾ, ਬਹੁਤ ਸੋਹਣਾ ਇਹ ਵੀ ਹੈ ਨਾ, ਚਮਕ ਦਮਕ ਵਾਲਾ।
ਇਹ ਬਈ ਸਾਢੇ ਸੱਤ ਮਹੀਨੇ ਦੀ ਵੱਛੀ ਆ, ਦੇਖੋ ਬਈ ਕੁਆਲਿਟੀ ਦੇਖੋ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਜਾਤ ਪਾਤ ਬਹੁਤ ਹੈ ਨਾ ਬਾਈ, ਲੂਈ ਜੀ ਜੱਤ ਜੀ ਵਾਲੀ ਵੱਛੀ ਹੈ ਨਾ, ਜੱਤ ਜੀ ਵਾਲੀ ਵੱਛੀ ਹੈ।
ਹਾਂ ਬਈ ਯਾਰ ਆਪਾਂ ਕਹਿਣਾ ਨਹੀਂ ਬਈ। ਤੇ ਵੇਖੀ ਥੱਲਾ ਦੇ
ਤੇ ਥਣ ਦੇਖੋ ਜੀ, ਗੱਭਣਾਂ ਵਰਗੇ ਥਣ ਆ, ਮੋਟੇ ਮੋਟੇ ਥਣ ਆ।
ਆ ਬਈ, ਇੱਧਰ ਵੀ ਦਿਖਾਈ ਲਿਆ ਕੇ ਕੈਮਰਾ। ਇੱਕ ਤਾਂ ਹੁੰਦਾ ਅਗਲਾ ਕਹਿ ਦਿੰਦਾ ਬਈ ਗੱਬਣ ਬੈਠਦੇ, ਆਪਾਂ ਕਹਿੰਦੇ ਨਾੜ ਆ। ਆ ਵੇਖੀ ਪੇਟ ਤੇ ਬਈ।
ਹਾਂ, ਦੁੱਧ ਵਾਲੀ ਨਾੜ ਆ ਬਾਈ, ਸਹੀ ਗੱਲ ਆ, ਉਵੇਂ ਪੈਪ ਜਾਂਦੀ ਆ ਹੁਣੀ, ਨਾਲੇ ਬੱਚਾ ਹੀ ਆ ਤੇ ਪੇਟੇ ਵਾਲੀ ਵੱਛੀ ਹੈਗੀ, ਖੁਰਾਕ ਖਰੂਕ ਹਜਮ ਕਰਨ ਵਾਲੀ ਹੈ, ਚੰਗੀ ਵਹਿੜ ਤਿਆਰ ਹੋਊਗੀ।
ਹਾਂ ਦੀਦੀ ਹੈ ਨਾ। ਹਾਂ, ਬਾਕੀ ਕੁਆਲਿਟੀ ਦਿਖਾ ਬਈ ਵੱਛੀ ਦੀ, ਦੇਖ ਨਾ ਪਈ ਆ ਦੰਦ ਦਿਖਾ ਦੇ ਬਈ।
ਦੰਦ ਦਿਖਾ ਦਿੰਦੇ ਆ ਜੀ।
ਲਓ ਜੀ।
ਲਓ ਜੀ, ਇਹਦਾ ਭੋਰਾ ਹਜੇ ਬਰੀ ਭੋਰਾ ਵੀ ਵਿਰਲ ਨਹੀਂ ਪਾਈ, ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਜਾਤ ਪਾਤ ਵਾਲੀ ਵੱਛੀ ਹੈ, ਤੇ ਝੋਲੀ ਤਾਂ ਗੱਭਣ ਵਾਲੀ ਲਈ ਫਿਰਦੀ ਹੈ ਜੀ।
ਹਾਂ, ਬਾਕੀ ਥੱਲਾ ਦਿਖਾਈ ਬਈ ਵੱਛੀ ਦਾ,
ਕੱਲਾ ਕੱਲਾ ਥਣ, ਮੋਟਾ ਮੋਟਾ ਥਣ ਆ, ਪੂਰਾ ਬਿੱਥੀ ਦੇ ਲੱਗੇ ਵੇ। ਰੰਗ ਰੂਪ ਬਹੁਤ ਸੋਹਣਾ ਵਹਿੜ ਦਾ, ਚੰਗੀ ਜਾਤ ਪਾਤ ਵਾਲੀ ਹੈ, ਚਮਕ ਦਮਕ ਬਹੁਤ ਆ ਵੱਛੀ 'ਚ, ਤੇ ਬਿਲਕੁਲ ਕੱਚੀ ਖੀਰੀ।
ਬਾਕੀ ਕੁਆਲਿਟੀ ਦਿਖਾ ਦੇ ਬਈ, ਦੇਖ।
ਕੁਆਲਿਟੀ ਦਾ ਜੀ ਕਿਆ ਬਾਤਾਂ ਹੀ ਆ, ਬਾਕਮਾਲ ਹੀ ਆ ਵੱਛੀ ਦੀ, ਸੁੰਦਰਤਾ ਬਹੁਤ ਸੋਹਣੀ ਵੱਛੀ ਆ। ਚਾਰ ਹੀ ਥਣ ਆ, ਫੋੜ ਸੰਗ ਭੂਰਾ ਵੀ ਨਹੀਂ, ਤੇ ਝੋਲੀ ਐਨ ਗੱਭਣ ਵਾਲੀ ਲਈ ਫਿਰਦੀ ਹੈ ਵੀ, ਕੱਲਾ ਕੱਲਾ ਥਣ ਆ, ਚਾਰ ਹੀ ਥਣ ਬਿੱਥੀ ਤੇ ਲੱਗੇ ਵੇ। ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵਹਿੜ ਆ।
ਬਾਕੀ ਤਾਂ ਤੋਂ ਸਟਰੇਟ ਦਿਖਾ ਦੇ ਕਿੰਨੀ ਆ ਵੱਛੀ ਦੀ।
ਹਾਂ, ਉੱਪਰੋਂ ਸਟੇਟ ਆ, ਵਧੀਆ ਖੁੱਲੇ ਡੁੱਲੇ ਪਿੱਠ ਪੁੜਿਆਂ ਦੀ ਆ, ਹੱਡ ਪੈਰ ਬਹੁਤ ਸੋਹਣੇ ਖੁੱਲੇ ਡੁੱਲੇ ਆ, ਉੱਚੇ ਵੱਡੇ ਕੱਦ ਕਾਠ ਦੀ ਵਹਿੜ ਤਿਆਰ ਹੋਊਗੀ, ਤੇ ਫੇਸ ਕੁਆਲਿਟੀ ਬਹੁਤ ਚੰਗੀ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਰੰਗ ਪ੍ਰਿੰਟ ਬਹੁਤ ਸੋਹਣਾ ਬਾਈ।
ਹਾਂ, ਬਾਕੀ ਆ ਫੇਸ ਕੁਆਲਿਟੀ ਦੇਖੀ।
ਇਹ ਵੀ ਪੂਰੇ ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ ਆ, ਕਿੰਨੀ ਦੱਸੀ ਆ ਬਾਈ ਉਮਰ?
ਇਹ ਸਾਢੇ ਸੱਤ ਮਹੀਨਿਆਂ ਦੀ
ਸਾਢੇ ਸੱਤ ਮਹੀਨਿਆਂ ਦੀ ਉਮਰ ਦੱਸੀ ਹੈ, ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਬਹੁਤ ਸੋਹਣਾ ਇਹਦਾ ਵੀ।
ਆ ਕਿ ਬਈ। ਬਾਕੀ ਲੂਈ ਵੇਖ ਲਾ, ਉਹੀ ਲਈ ਜਾਂਦੀ ਹੈ, ਦੁੱਧ ਵਾਲੀ ਲੂਈ ਆ ਬਈ।
ਹਾਂ, ਵੱਡੇ ਕੱਦ ਕਾਠ ਦੀ ਵੱਛੀ ਤਿਆਰ ਹੋਊਗੀ, ਪੂਰੇ ਸੋਹਣੇ ਰੰਗ ਰੂਪ ਦੀ ਆ। ਲੈ ਚਲੋ ਜੀ, ਜਾਤ ਪਾਤ ਬਹੁਤ ਚੰਗੀ ਆ। ਫੇਸ ਕੁਆਲਿਟੀ ਦੁਬਾਰਾ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਦੇਖੋ ਜੀ, ਐ ਥੋੜਾ ਧੱਕਾ ਕਰਦੀਆਂ, ਚੌੜ ਚੱਪਾ ਕਰਦੀਆਂ, ਖੁੱਲੀਆਂ ਆਈਆਂ ਕਰਕੇ ਚਾਰੇ। ਬਾਈ ਕਹਿੰਦਾ ਵੀ ਖੁੱਲੀਆਂ ਆਈਆਂ ਫਾਰਮ 'ਚੋਂ, ਇੱਕੋ ਫਾਰਮ ਦੇ ਵਿੱਚੋਂ ਆਈਆਂ ਹੋਈਆਂ, ਤੇ ਰੱਸਾ ਰੁੱਸਾ ਇਹਨਾਂ ਦੇ ਕੋਈ ਨਹੀਂ ਪਾਇਆ, ਤੇ ਤਾਂ ਕਰਕੇ ਫਿਰ ਥੋੜੀ ਰੱਸੇ ਦੀ ਔਲ ਕਰਦੀਆਂ।
ਬਈ ਪਤਾ ਕੀ ਚੱਕਰ ਆ ਯਾਰ, ਹੁਣ ਨਾ ਆਪਾਂ ਨੂੰ ਆਏ ਆ, ਅੱਗੇ ਆਪਣੇ ਕੋਲ ਹੁੰਦੀਆਂ ਅੱਠ ਅੱਠ ਦਸ ਦਸ ਵੱਛੀਆਂ ਹਨਾ, ਹੁਣ ਇੱਕ ਤਾਂ ਵੀਰੇ ਯਾਰ ਮਾਲ ਨਹੀਂ ਮੂਹਰੇ ਮਿਲਦਾ, ਬਹੁਤ ਸ਼ਾਰਟੇਜ ਆ।
ਹਾਂਜੀ, ਹਾਂ, ਸਹੀ ਗੱਲ ਆ ਬਾਈ, ਹਾਂ, ਸਹੀ ਗੱਲ ਆ। ਮੂਹਰੇ ਹੁਣ, ਹਾਂ, ਬਾਕੀ ਸਾਫ ਸੁਥਰਾ ਮਾਲ ਘੱਟ ਮਿਲਦਾ ਬਾਈ, ਹੈਨਾ?
ਫਿਰ ਆਪਾਂ ਥੋੜੀ ਜਿਹੀ ਪਹਿਲਾਂ ਦੀ ਵੱਛੀ ਹਾਂ, ਆਪਾਂ ਲੈਨੇ ਸਾਫ।
ਲੈਂਦੇ ਬਾਈ ਕਾ- ਬਾਈ ਦਾ ਪੁਰਾਣਾ ਕੰਮ ਆ ਤੇ ਸਾਫ ਸੁਥਰਾ ਕੰਮ ਆ ਬਾਈ ਦਾ, ਬਹੁਤ ਸੋਹਣਾ।
ਇੱਕ ਆਪਣੀ ਹੋਰ ਗੱਲ ਹੁੰਦੀ ਆ।
ਹਾਂਜੀ।
ਆਪਣੇ ਪਸ਼ੂ ਦੇ ਆਏ ਨੇ ਵੀ ਕੋਈ ਇੱਥੇ ਗਲ ਤੇ ਗੰਢ ਕੰਮ ਨਹੀਂ ਆਪਾਂ ਜਮਾਂ ਹੀ ਲੈਂਦੇ।
ਕੋਈ ਹਜੀਰ ਆ ਜਾਂ ਕੁਛ ਹੈ ਨਾ। ਐ ਵਧੀਆ ਸਾਫ ਸੁਥਰੀਆਂ ਵੱਛੀਆਂ ਹੁੰਦੀਆਂ ਬਾਈ ਕੋਲੇ, ਬਹੁਤ ਸੋਹਣੇ ਨਗ ਹੁੰਦੇ ਆ।
ਜਿਹੜੀ ਚੀਜ਼ ਆਪਾਂ ਵੀਡੀਓ ਤੇ ਦਿਖਾਤੀ, ਕੱਦ ਵੀ ਬਈ ਉਹੀ।
ਸਹੀ ਗੱਲ ਆ।
ਆਹ ਦੋ ਵੱਛੀਆਂ ਦਾ ਇੱਕ ਮੰਨ ਲਈ।
ਇਹ ਇੱਕੋ ਮੇਲ ਦੀਆਂ। ਹਾਂ, ਉਹ ਇੱਕ ਮੇਲ ਦੀ ਆ ਵੱਛੀ।
ਉਹ ਜੋੜੀ ਇੱਕ।
ਇਦੂ ਗਾਂ ਜਿਹੜਾ ਬਾਈ ਬੱਚਾ, ਇਹ ਇਹਦੀ ਉਮਰ ਕਿੰਨੀ ਆ ਬੱਚੇ ਦੀ?
ਇਹ ਬਈ ਹੈਗੀ ਸੱਤ ਮਹੀਨੇ ਦੀ ਬੱਚੀ।
ਸੱਤ ਮਹੀਨੇ ਦੀ ਬੱਚੀ ਬੱਚੀ ਹੈ ਤੇ ਚਾਰ ਹੀ ਥਣ ਹੈ ਨਾ ਬਾਈ, ਕੋਈ ਫੋਟ ਛਾਂਗ ਨਹੀਂ। ਦੇਖੋ ਜੀ, ਪੂਰੇ ਚਾਰ ਹੀ ਨਿਸ਼ਾਨ ਥਣ ਆ ਤੇ ਪੂਰੀ ਐ ਵਿੱਥ ਤੇ ਥਣ ਲੱਗੇ ਵੇ ਆ ਤੇ ਰੰਗ ਰੂਪ ਦੀ ਇਹ ਵੀ ਬਹੁਤ ਸੋਹਣੀ ਆ।
ਹਾਂ।
ਇਹ ਵੀ ਖੀਰਾ ਹੀ ਆ ਬੱਚਾ ਹਜੇ।
ਹਾਂ ਹਾਂ ਬਈ।
ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਜੀ, ਫੇਸ ਕੁਆਲਿਟੀ ਕਰੋ ਚੈੱਕ। ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਦੰਦ ਦਿਖਾ ਦੇ ਬਾਕੀ।
ਜਮਾਂ ਬਿਲਕੁਲ ਬਾਈ ਖੀਰੀ ਆ, ਸਹੀ ਗੱਲ ਹੈ, ਇਹਦਾ ਬੱਚੇ ਹੀ ਆ। ਬਹੁਤ ਸੋਹਣੀ ਫੇਸ ਕੁਆਲਿਟੀ, ਚਾਰ ਹੀ ਥਣ ਆ, ਫੋੜ ਛਾਂਗ ਕੋਈ ਵੀ ਨਹੀਂ।
ਵੇਖ ਬਈ, ਗੋਲ ਮਟੋਲ ਪਈ ਆ।
ਹਾਂ, ਸਹੀ ਗੱਲ ਆ ਬਈ, ਐ ਗੇਂਦ ਵਰਗੀ ਪਈ ਆ, ਗੋਲ ਮਟੋਲ, ਆੜਤੀਆਂ ਦੇ ਸਰਾਣੇ ਵਰਗੀ ਪਈ ਆ ਚਾਰ ਸਫੇਰੋਂ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਬਾਕੀ ਬਾਡੀ weight ਇਹਦਾ ਵੀ ਬਹੁਤ ਸੋਹਣਾ।
ਬਈ ਪੂਰੀ ਦੀਆਂ ਵੱਛੀਆਂ ਜਿਹਨੇ ਫਾਰਮ ਨਵਾਂ ਤਿਆਰ ਉਹਦੇ ਲਈ ਆਫਰ ਹੀ ਆ।
ਚਾਰ ਹੀ ਥਣ ਆ। ਹਾਂ, ਸਹੀ- ਸਹੀ ਗੱਲ ਆ ਬਾਈ। ਜਿਹਨੇ ਪਾਲਣ ਨੂੰ ਲੈਣੀਆਂ ਵੱਛੀਆਂ ਤੇ ਬਹੁਤ ਸੋਹਣੀਆਂ ਵਹਿੜਾਂ ਤਿਆਰ ਹੋਣਗੀਆਂ। ਐ ਨਹੀਂ ਵੀ ਮਿਹਨਤ ਦਾ ਐ ਨਹੀਂਗਾ ਵੀ ਮਿਹਨਤ ਦਾ ਮੁੱਲ ਨਹੀਂ ਮੁੜਨਾ, ਚਾਰੇ ਵੱਛੀਆਂ ਪੂਰੀਆਂ ਟੌਪ ਦੀਆਂ।
ਦਾ ਗੈਪ ਗੂਪ ਦਿਖਾ।
ਸਹੀ ਗੱਲ ਆ ਬਾਈ, ਚਾਰ ਰੁਪਈਏ ਨਾਰ ਲਾਉਣ ਵਾਲੇ ਜਾਨਵਰ ਆ, ਕੋਈ ਘਾਟੇ ਵਾਲਾ ਸੌਦਾ ਨਹੀਂ। ਵਧੀਆ ਚਾਰੇ ਵੱਛੀਆਂ ਐ ਮਿਹਨਤ ਦਾ ਮੁੱਲ ਮੋੜਨੀਆਂ ਜਿਹੜੇ ਵੀ ਭਰਾ ਨੇ ਪਾਲਣ ਨੂੰ ਲੈਣੀਆਂ। ਬਹੁਤ ਸੋਹਣੀਆਂ ਚੰਗੀ ਜਾਤ ਵਾਲੀਆਂ ਵੱਛੀਆਂ ਤੇ ਬਹੁਤ ਸੋਹਣੀ ਫੇਸ ਕੁਆਲਿਟੀ ਆ। ਦੁਬਾਰਾ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਜ- ਚੰਗੀ ਜਾਤ ਪਾਤ ਦੇ ਪਸ਼ੂ ਆ ਬਾਈ ਕੋਲੇ ਸਾਰੇ, ਇੱਕੋ ਜਿਹੇ, ਇੱਕ ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਆ ਬਾਈ, ਹਨਾ ਚਾਰੇ ਵੱਛੀਆਂ।
ਕੂੜ ਕਬਾੜ ਦਾ ਨਹੀਂ ਇਕੱਠਾ ਕਰਕੇ।
ਸ- ਸਹੀ ਗੱਲ ਆ ਬਾਈ, ਬਹੁਤ ਸੋਹਣੇ ਚਾਰੇ ਨਗ ਬਾਈ। ਆਪਾਂ ਫਿਰ ਚਾਰਾਂ ਦੀ ਹੁਣ ਡਿਮਾਂਡ ਦੱਸੋ ਜੀ ਕੀ ਆ?
ਡਿਮਾਂਡ ਇਹਨਾਂ ਦੀ ਬਾਈ ਤੇ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ।
ਹਾਂਜੀ। ਦੋ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ। ਪਹਿਲਾਂ ਆਫਰ ਹੀ ਦੱਸਾਂਗੇ ਹਨਾ, ਡਿਮਾਂਡ ਤਾਂ ਬਾਈ ਕਹਿੰਦਾ ਆਪਾਂ ਬਾਅਦ ਚ ਦੱਸਾਂਗੇ। ਆਫਰ ਆ ਵੀ ਦੋ ਸੌ ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ।
ਜੇ ਕੋਈ ਚਾਰੇ ਇਕੱਠੀਆਂ ਲਊਗਾ।
ਹਾਂ, ਜੇ ਕੋਈ ਚਾਰੇ ਇਕੱਠੀਆਂ ਲੈਂਦਾ।
ਤੇ ਜੇ ਕੋਈ ਇੱਕ ਲੈਂਦਾ ਜਾਂ ਦੋ ਲੈਂਦਾ, ਫਿਰ ਪੰਜਾਹ ਕਿਲੋਮੀਟਰ ਤੱਕ।
ਫਿਰ ਪੰਜਾਹ, ਜੇ ਕੋਈ ਚਾਰੇ ਵੱਛੀਆਂ ਇਕੱਠੀਆਂ ਖਰੀਦਦਾ ਤੇ ਦੋ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ।
ਜੇ ਕੋਈ ਤਿੰਨ ਖਰੀਦਦਾ, ਦੋ ਸੌ ਕਿਲੋਮੀਟਰ ਦਾ।
ਜੇ ਕੋਈ ਤਿੰਨ, ਫਿਰ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ। ਤੇ ਕੀ ਡਿਮਾਂਡ ਆ ਬਾਈ ਫਿਰ ਚਾਰਾਂ ਦੀ?
ਡਿਮਾਂਡ ਇਹਨਾਂ ਦੀ ਬਾਈ ਨੱਬੇ ਹਜ਼ਾਰ ਰੁਪਏ ਚਾਰਾਂ ਦੀ।
ਚਾਰਾਂ ਦੀ ਨੱਬੇ ਹਜ਼ਾਰ ਰੁਪਏ, ਵਿੱਚੋਂ ਮਾਨਤਾਨ ਹੋ ਜੂ ਕਰੇ?
ਕਰ ਦਾਂਗੇ ਵੀਰੇ। ਬਾਕੀ ਆਏ ਆ, ਕੋਈ ਅੱਧੇ ਵੀਰ ਕਹਿਣਗੇ ਬਈ ਅੱਜ ਰੇਟ ਕਾਸ ਤੋਂ ਵੱਧ ਆ, ਕਿਉਂਕਿ ਬਈ ਤੈਨੂੰ ਸਿਰੇ ਸੱਟ ਦੀਆਂ।
ਚੰਗੇ ਜਾਨਵਰ ਆ ਬਾਈ, ਹਨਾ? ਬਹੁਤ ਸੋਹਣੀ ਵੱਛੀ ਆ, ਦੇਖੋ ਪੂਰੀ ਟੌਪ ਕਲਾਸ ਦੇ ਜਾਨਵਰ ਆ ਚਾਰੀ।
ਇੱਕ ਤਾਂ ਹੁੰਦਾ ਇੱਕ ਪਾਸੇ ਕਹਿੰਦਾ ਨਾੜ ਵੱਛੀ ਦੇ।
ਸਹੀ ਗੱਲ ਆ ਬਾਈ।
ਆ ਵੀ।
ਦੋਨੇ ਪਾਸੇ ਨਾੜਾਂ ਜਿਵੇਂ ਦੁੱਧ ਵਾਲੀਆਂ ਗਾਈਆਂ, ਵੱਡੀਆਂ ਗਾਈਆਂ ਦੇ ਨਾੜਾਂ ਹੁੰਦੀਆਂ, ਉਸ ਤਰ੍ਹਾਂ ਦੇ ਜਾਨਵਰ ਆ। ਸੋਹਣੇ ਅੰਗ ਪੈਰ ਆ ਵੱਛੀ ਦੇ ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਵਾ। ਦੇਖੋ ਜੀ, ਕੱਲਾ ਕੱਲਾ ਥਣ ਆ, ਮੋਟੇ ਮੋਟੇ ਥਣ ਆ ਬੇਰਾਂ ਵਰਗੇ ਤੇ ਚਾਰੇ ਵੀ ਯਾਨੀ ਕਿ ਵੱਛੀਆਂ ਪੂਰੀਆਂ ਟੌਪ ਕਲਾਸ ਹੈ ਨਾ।
ਸਿਰੇ ਸੱਟ।
ਦੀਆਂ ਲੈ ਕੇ ਆਂਦੀਆਂ ਅੱਜ।
ਡਿਮਾਂਡ ਨੱਬੇ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ।
ਆਫਰ ਆ ਬਈ, ਬਾਕੀ ਦੋ ਸੌ ਕਿਲੋਮੀਟਰ ਤੱਕ ਕਿਰਾਇਆ ਫ੍ਰੀ।
ਆਹ ਦੋ ਆਹ ਦੋ ਵੱਛੀਆਂ ਜਿਹੜੀਆਂ ਇੱਕ ਮੇਲ ਦੀਆਂ ਤੇ ਜਿਹੜੀਆਂ ਆਹ ਦੋ ਵੱਛੀਆਂ ਉਹ ਹੈਗੀਆਂ ਇੱਕ ਮੇਲ ਦੀਆਂ।
ਹਾਂ
ਚਾਰੇ ਨਗਾਂ ਦੀ ਡਿਮਾਂਡ ਬਾਈ ਕਹਿੰਦਾ ਨੱਬੇ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਘਰੇ ਆਏਗਾ ਇਹਦਾ ਜ਼ਰੂਰ ਹੋ ਜਾਊਗਾ।
ਹਾਂ ਬਈ, ਇੱਕ ਗੱਲ ਹੋਰ ਸੀ ਸੱਚ ਮੇਰਾ ਬਾਈ, ਜਿਹੜਾ ਵੀਡੀਓ ਦੇਖ ਕੇ ਹਨਾ ਟਿਕਾ ਕੇ ਫੇਰ ਆਪਣੇ ਬੱਚੇ ਸੌਦਾ ਕਰੋ ਬਈ।
ਹਾਂਜੀ, ਪੂਰੀ ਵੀਡੀਓ ਵੇਖਿਆ ਕਰੋ ਪਹਿਲਾਂ ਤੇ ਫੇਰ ਬਾਈ ਦੇ ਨਾਲ ਸੰਪਰਕ ਬਣਾਇਆ ਕਰੋ ਫੋਨ ਤੇ।
ਹਾਂ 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 ਪਤਾ ਕੀ ਚੱਕਰ ਹੁੰਦਾ ਬਾਈ, ਅਗਲਾ ਸੌਦਾ ਕਰ ਲੈਂਦਾ, ਮੁੜ ਕੇ ਘਰੇ ਰਹਿ ਆਈਆਂ ਚ ਵੜ ਜਾਂਦਾ ਤੇ ਵੀਡੀਓ ਦਾ ਟਾਈਮ ਹੁੰਦਾ, ਮੁੜ ਕੇ ਉਹ ਲੰਘ ਜਾਂਦਾ ਬਾਈ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਬਾਈ ਕਹਿੰਦਾ ਵੀ ਫਿਰ ਉਹ ਜਿਹੜੇ ਭਰਾ ਨੇ ਖਰੀਦਣੀਆਂ ਹੁੰਦੀਆਂ ਉਹ ਪ੍ਰਵੀਰ ਦਾ ਫੋਨ ਨਹੀਂ ਚੱਕਿਆ ਜਾਂਦਾ ਤੇ ਦੂਜੇ ਭਰਾਵਾਂ ਦੇ ਨਾਲ ਕਈ ਵਾਰੀ ਰਾਏ ਮਸ਼ਵਰੇ 'ਚ ਟਾਈਮ ਲੰਘ ਜਾਂਦਾ।
ਹਾਂ ਹੂੰ ਹਾਂ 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 ਬਾਈ,
ਬਾਈ ਦਾ ਕਹਿਣ ਦਾ ਭਾਵ ਇਹ ਆ ਵੀ ਪੂਰੀ ਵੀਡੀਓ ਵੇਖ ਲਿਆ ਕਰੋ, ਪੂਰੀ ਵੀਡੀਓ ਵੇਖ ਕੇ ਤੇ ਬਾਈ ਨੂੰ ਫੋਨ ਲਾ ਲਿਓ।
ਹਾਂ ਹਾਂ ਬਾਕੀ ਜਿਵੇਂ ਆਹ ਦੋ ਬੱਚੀਆਂ, ਇਹ ਮਹੀਨੇ ਮਹੀਨੇ ਡੂਢ ਡੂਢ ਮਹੀਨੇ ਤੱਕ ਟੀਕਾ ਲੈਣ ਵਾਲੀਆਂ ਬਾਈ।
ਹਾਂ ਬਾਈ, ਸਹੀ ਗੱਲ ਆ।
ਦੇਖੋ ਕਰੈਕਟਰ ਬੱਚੀਆਂ
ਆ ਇੱਕ ਇੱਕ ਗੱਟਾ ਫੀਡ ਦਾ, ਚਾਰ ਤਾਂ ਵੱਛੀਆਂ, ਦੋਨੇ ਵੱਛੀਆਂ ਨੇ ਸੀਮਨ ਲੈ ਲੈਣੇ ਆ।
ਬਾਕੀ ਬਾਈ, ਐ ਨਹੀਂ ਕੋਈ ਟੁੱਟਵੀਆਂ ਬੱਚੀਆਂ ਨਹੀਂ ਵੀ ਸਰੀਰ ਤੋਂ ਹਨਾ, ਹਲਕੀਆਂ ਸਿਰੇ ਸੱਟ ਦੀਆਂ।
ਹਾਂ, ਸਹੀ ਗੱਲ ਆ ਬਾਈ। ਚੰਗੀ ਵਿਕਰੀ ਵਾਲੀਆਂ ਬੰਨੀਆਂ, ਚੰਗੀ ਰਕਮ ਅਦਾ ਕਰਨੀਆਂ।
ਹਾਂ ਹਾਂ
ਜੇ ਆਪਾਂ ਮੰਨ ਕੇ ਚੱਲੋ ਵੱਛੀਆਂ ਪਾਲਦੇ ਆ, ਕੋਈ ਘਾਟੇ ਵਾਲਾ ਸੌਦਾ ਨਹੀਂ ਗਾ ਇਹ।
ਹਾਂ ਬਾਈ,
ਬਹੁਤ ਸੋਹਣਾ ਕੰਮ ਆ, ਕੋਈ ਵੀ ਭਰਾ ਖਰੀਦ ਕੇ ਮੰਨ ਕੇ ਚੱਲੋ ਪਾਲਣ ਦਾ ਕੰਮ ਕਰਦਾ, ਬਹੁਤ ਵਧੀਆ ਵੱਛੀਆਂ ਚੰਗੀ ਜਾਤ ਵਾਲੀਆਂ। ਕਿਸੇ ਨੇ ਫਾਰਮ ਸਟਾਰਟ ਕਰਨਾ, ਪੂਰਾ ਵਧੀਆ ਆਪਸ਼ਨ ਆ। ਵਿਚਾਰੇ ਵੱਛੀਆਂ ਚੰਗੀ ਜਾਤ ਵਾਲੀਆਂ, ਸਿਰੇ ਸੱਟ ਦੀਆਂ ਵੱਛੀਆਂ ਤੇ ਡਿਮਾਂਡ ਬਾਈ ਨੇ ਕਰੀ ਹੈ ਨੱਬੇ ਹਜ਼ਾਰ ਰੁਪਈਆ।
ਪੂਰੀ ਇੱਕ ਸਿਰੇ ਸੱਟ ਦੀਆਂ ਬੱਚੀਆਂ। ਹਾਂ।
ਨੱਬੇ ਹਜ਼ਾਰ ਦੇ ਵਿੱਚੋਂ ਮਾਨਤਨ ਘਰੇ ਹੈਗੇ ਦਾ ਜ਼ਰੂਰ ਹੋ ਜੂ। ਆਫਰ ਲਾਇਆ ਬਾਈ ਨੇ ਦੋ ਸੌ ਕਿਲੋਮੀਟਰ ਦਾ ਕਿਰਾਇਆ, ਜੇ ਚਾਰੇ ਵੱਛੀਆਂ ਕੋਈ ਲੈਂਦਾ ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ। ਜੇ।